ਤੁਹਾਡੀ ਕਿਸੇ ਗੱਲ ਕਹੀ ਤੋਂ ਭੱਜਾਂ? ਮੈਨੂੰ ਇਹ ਦੱਸੋ।
ਸਰਕਾਰ ਨੂੰ ਪੁੱਛਣ ਨਹੀਂ।
ਉਹ ਸਰਕਾਰ ਨੂੰ ਵੀ ਪੁੱਛਾਂਗੇ। ਸਾਨੂੰ ਦੇਖੋ ਗੱਲ ਪਤਾ, ਇੱਕ ਮੇਰੀ ਬੇਨਤੀ ਸੁਣੋ।
ਰਹਿੰਦੀਆਂ ਮੰਗਾਂ
ਉਹ ਮੇਰੀ ਕਾਲੇ ਬੇਨਤੀ ਸੁਣੋ। ਮੈਂ Punjab ਦਾ ਪਹਿਲਾ MLA ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ, ਉਹਦੇ ਬਾਬਾ ਸ਼ਿੰਦਾ ਵੀ। ਉਹ ਤੋਂ ਬਾਅਦ 7 ਮੰਤਰੀ ਲੈ ਕੇ ਮੈਂ ਗਿਆ। ਮੈਂ ਇਕੱਲਾ MLA ਸੀ, ਮੇਰੇ ਨਾਲ ਸਾਰੇ 7 ਮੰਤਰੀ ਸੀ। Punjab ਪ੍ਰਧਾਨ ਵੀ ਸੀ, ਖੇਤੀ ਮੰਤਰੀ ਵੀ ਸੀ, ਅਮਨ ਦੂਜਾ ਧਾਲੀਵਾਲ ਵੀ ਸੀ, ਸਾਰੇ ਸੀ। 7 ਮੰਤਰੀਆਂ ਸਮੇਤ ਉਹਦੇ ਵੀ ਡੱਲੇਵਾਲ ਸਾਹਿਬ ਨੇ ਭਾਸ਼ਣ ਦਿੱਤਾ। ਜਿਹੜੀ ਹੁਣ ਵੀ ਮੇਰੀ ਦੱਸੋ ਯਾਰ, ਜਿੱਥੇ ਮੈਂ ਹਰ ਗੱਲ ਲਈ ਤਿਆਰ ਹਾਂ। ਮੇਰੀ ਜਿੱਥੇ ਇੱਕ ਮਿੰਟ, ਇੱਕ ਮਿੰਟ ਮੇਰੀ ਜਿਹੜੀ ਗੱਲ ਵੱਡੇ ਲੀਡਰਾਂ ਦੇ ਦਰਮਿਆਨ ਹੋਈ ਆ ਜਾਂ ਮੁੱਖ ਮੰਤਰੀ ਦਾ, ਜਿੱਥੇ ਮੇਰੀ ਲਾਓ ਡਿਊਟੀ, ਮੈਂ ਕਦੋਂ ਤੁਹਾਡੇ ਤੋਂ ਭੱਜਦਾ?
ਇੱਕ ਮਿੰਟ ਜੀ,
ਨਹੀਂ, ਅਸੀਂ ਪਹਿਲਾਂ ਨਹੀਂ ਭੱਜੇ।
ਜਿਹੜਾ ਕੰਮ ਉਹ ਯਾਰ ਦੇਖੋ, ਨਾ ਅਸੀਂ ਕੱਲ ਭੱਜੇ, ਨਾ ਅਸੀਂ ਅੱਜ ਭੱਜਣਾ।
ਤੁਸੀਂ ਧਰਨਿਆਂ ਤੋਂ ਨਿਕਲੀ ਪਾਰਟੀ ਹੈ।
ਹਾਂਜੀ ਹਾਂਜੀ।
ਤੁਸੀਂ ਆਪ ਬੈਠੇ ਹੁੰਦੇ ਸੀ।
ਹਾਂਜੀ।
ਨਹੀਂ, ਅਸੀਂ ਖਨੌਰੀ ਵੀ ਗਏ ਆ ਜੀ।
ਮੇਰੀ ਗੱਲ ਤਾਂ ਸੁਣੋ।
ਉਹਨੇ ਕੋਈ ਗੱਲ ਨਹੀਂ।
ਵੀ ਦੂਜੀਆਂ ਸਰਕਾਰਾਂ ਨੇ ਜਿਹੜਾ ਨਹੀਂ ਕੰਮ ਕੀਤਾ ਜਿਹੜਾ ਤੁਸੀਂ ਕੀਤਾ, ਟਰਾਲੀ ਚੋਰੀਆਂ ਸਾਡੀਆਂ ਤੁਸੀਂ ਕੀਤੀਆਂ, ਚਾਹ ਪੱਤੀ
ਦੇਖ ਇਹ ਦੇਖ, ਤੂੰ ਸਾਡਾ ਭਰਾ, ਆਹ ਗੱਲ ਨਾ ਕਹਿ।
ਨਾ ਹੋਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਫਰੀਦ, ਇੱਕ ਮਿੰਟ ਕਾਲੇ, ਗੱਲ ਸੁਣ। ਮੈਂ ਫਿਲਹਾਲ ਕੇ ਫਰੀਦਕੋਟ ਦਾ MLA ਹਾਂ।
ਹੌਸਲੇ ਨਹੀਂ।
ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲੈ ਕੇ ਜਾਊਂਗਾ।
ਤੁਸੀਂ ਲਿਸਟ ਬਣਾ ਕੇ ਦੇ ਦਿਓ।
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਮੈਂ ਲੈ ਕੇ ਦਊਂ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ। ਤੁਸੀਂ ਦੇਖੋ, ਤੁਸੀਂ ਸਾਰੇ ਭਰਾ ਹੋ, ਤੁਸੀਂ ਮੇਰੀ ਡਿਊਟੀ ਲਾਓ ਕਿੱਥੇ ਲਾਉਣੀ ਹੈ। ਮੈਂ ਤੁਹਾਡੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਮੇਰੀ ਲਾਓ ਡਿਊਟੀ ਕਿੱਥੇ ਲਾਉਣੀ, ਮੈਨੂੰ ਡੱਲੇਵਾਲ ਸਾਹਿਬ ਕੋਲੇ ਪਾਓ। ਡੱਲੇਵਾਲ ਸਾਹਿਬ ਮੈਨੂੰ ਕਹਿਣ ਵੀ ਆਹ ਕੰਮ ਕਰਨਾ ਭਾਈ ਤੂੰ, ਮੁੱਖ ਮੰਤਰੀ ਸਾਹਿਬ ਕੋਲੇ ਗੱਲ ਕਰਨ ਦੀ ਲੋੜ ਹੈ, ਮੁੱਖ ਮੰਤਰੀ ਸਾਹਿਬ ਕੋਲੇ ਲੈ ਕੇ ਜਾਊਂਗਾ।
ਉਹੀ ਗੱਲ ਆ ਵੀ ਤੁਸੀਂ ਉੱਥੇ ਸਾਰੇ MLA ਕਹੋ ਵੀ ਉਹਦੇ ਉੱਤੇ ਬਣਦੀ ਕਾਰਵਾਈ ਕਰੋ। ਉਹ ਤਾਂ ਵੀਡੀਓ ਆਈਆਂ ਹੋਈਆਂ ਨਾ।
ਉਹ ਯਾਰ ਸਭ ਕੁਝ ਕਰਾਵਾਂਗੇ ਸਭ। ਅੱਗੇ ਵੀ ਕਿਹੜਾ ਆਪਾਂ ਮਿਲਦੇ ਨਹੀਂ ਸੀ।
ਤਾਂ ਮਿਲਦੇ ਮਿਲਦੇ।
ਮੈਂ ਤਾਂ ਆਪ ਚੇਅਰਮੈਨ ਦੇ ਰਾਹੀਂ ਸੁਨੇਹਾ ਭੇਜਿਆ ਡੱਲੇਵਾਲ ਸਾਹਿਬ ਨੂੰ, ਡੱਲੇਵਾਲ ਸਾਹਿਬ ਸਾਨੂੰ ਹੁਕਮ ਕਰੋ, ਮੈਨੂੰ ਦੱਸੋ ਮੈਂ ਕਿੱਥੇ ਆਵਾਂ। ਮੈਂ ਤਾਂ ਘਰੇ ਜਾਣ ਨੂੰ ਵੀ ਤਿਆਰ ਹਾਂ, ਮੈਨੂੰ ਹੁਣ ਟਾਈਮ ਲੈ ਦੂੰ, ਹੁਣ ਜਾਊਂਗਾ। ਮੈਂ ਕਿਸੇ ਗੱਲ ਤੋਂ ਭੱਜਦਾ ਨਹੀਂ, ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਆ।
ਕੰਮ ਹੀ ਕਰੋ ਨਾ ਤੁਸੀਂ, ਉਹਨਾਂ ਤੇ ਕਾਰਵਾਈ ਕਰਾਓ ਵੀ ਦੱਸੋ ਟਰਾਲੀਆਂ, ਉਹ ਵੀਡੀਓ ਆਈ
ਠੀਕ ਹੈ ਜੀ, ਠੀਕ ਹੈ ਜੀ।
ਦੇਖੋ, ਆਪਣੇ ਇਲਾਕੇ 'ਚ ਜਿੰਨਾ ਸਮਾਨ ਗੁੰਮ ਹੋਇਆ, ਮੈਨੂੰ ਉਹਦੀ ਲਿਸਟ ਬਣਾ ਕੇ ਦਿਓ।
ਰੌਲਾ ਤਾਂ ਉਹ ਲਿਸਟ ਸਾਰੇ Punjab ਦੀ ਬਣਾਈ ਹੈ, ਸਾਨੂੰ ਤਾਂ Punjab ਦੇ
ਚਲੋ ਉਹ ਵੀ ਦੇ ਦਿਓ ਯਾਰ, ਉਹ ਵੀ ਦੇ ਦਿਓ। ਮੈਂ ਉੱਥੇ ਜਾ ਕੇ ਪਤਾ ਉਹ ਯਾਰ ਜੀ ਦੇਖ, ਕਾਲੇ ਆਉਣੀ ਹੁੰਦਾ, ਮੂੰਹ ਜ਼ਬਾਨੀ ਗੱਲ ਨਹੀਂ, ਤੂੰ ਭਰਾ।
ਉਹ ਵੀ ਦੇ ਉਹ ਵੀ ਦੇ ਦਿਓ।
ਜਿਹੜੀ ਤੁਸੀਂ ਉਹ ਲਿਸਟ ਦਿੱਤੀ ਹੈ, ਮੈਨੂੰ ਲਿਸਟ ਦਿਓ, ਮੈਂ ਮੌਕੇ ਤੇ ਜਾ ਕੇ ਉੱਥੇ ਪਤਾ ਕਰ। ਆ ਇੱਕ ਮਿੰਟ, ਆ ਰਮਨਦੀਪ ਖੜਾ ਨਾ, ਇਹਨਾਂ ਦੀ ਵੈਨ ਵੀ ਉੱਥੇ ਸੀਗੀ।
ਪਤਾ ਇਹਨਾਂ ਨੂੰ ਸਾਰਿਆਂ ਨੂੰ।
ਵੈਨ ਸੀ ਨਾ, ਉੱਥੋਂ ਡੰਪ ਤੋਂ ਲੈ ਕੇ ਆਏ, ਵੈਨ ਲਈ ਆ। ਜਿੰਨੇ ਬੰਦੇ ਆਪਣੇ, ਇੱਕ ਮਿੰਟ, ਜਿੰਨੇ ਬੰਦੇ ਆਪਣੇ ਗ੍ਰਿਫਤਾਰ ਕੀਤੇ ਸੀ, ਕੋਈ ਬੰਦਾ ਇਹ ਕਹੇ ਵੀ ਮੈਂ SDM ਨੂੰ, ਸਾਰੇ SDM ਨੂੰ ਫੋਨ ਕਰਕੇ, ਉੱਥੇ SSP ਨੂੰ ਫੋਨ ਕਰਕੇ ਵੀ ਮੇਰੇ ਫਰੀਦਕੋਟ ਦੇ ਬੰਦੇ ਆਹ ਆਹ ਬੰਦੇ ਗ੍ਰਿਫਤਾਰ ਕੀਤੇ, ਭਾਈ ਛਡਾਓ, ਜੇ ਜ਼ਮਾਨਤਾਂ ਨਹੀਂ ਕਰਾਈਆਂ ਤਾਂ ਦੱਸੋ।
ਫਿਰ ਇੱਕ ਹੋਰ ਸਾਹਿਬ ਬੇਨਤੀ ਹੈ ਵੀ ਜਿਹੜਾ ਹੁਣ ਕਾਨੂੰਨ ਇਹ ਕੱਢਦਾ ਹੈ ਵੀ ਧਰਨੇ ਨਹੀਂ ਲਾ ਸਕਦੇ, ਜਿੱਦਣ ਤੁਹਾਡੇ ਕੇਜਰੀਵਾਲ ਨੂੰ ਖੜਾ ਸਣੇ ਤੁਸੀਂ ਸੜਕਾਂ ਰੋਕਿਆ ਜਾ ਕੇ ਦਿੱਲੀ ਜਾਂਦੇ ਰੋਕਿਆ?
ਧਰਨੇ ਲਾਉਣ ਤੋਂ ਤਾਂ ਕੋਈ ਨਹੀਂ ਰੋਕਦਾ।
ਨਾ ਰੋਕ, ਜਦੋਂ ਉਹਨੇ ਬਿਆਨ ਦਿੱਤਾ ਹੈ।
ਮੁਲਾਜ਼ਮ।
ਸਾਡੇ ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਉਹ ਯਾਰ ਦੇਖੋ ਪ੍ਰਧਾਨ ਜੀ, ਯਾਰ ਦੇਖੋ ਉਹ ਯਾਰ ਤੁਸੀਂ ਮੇਰੇ ਨਹੀਂ, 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 ਕੋਈ ਦੇਖੋ, ਗੱਲ ਇਹ ਹੈ
ਅਸੀਂ ਮਾੜੀ ਜੀ ਗੱਲ ਕਰਦੇ, ਮੁਲਾਜ਼ਮ ਸਾਡੇ 100 ਵਾਰ ਅੱਗੇ ਖੜਦੇ। ਅਸੀਂ ਦੱਸੋ।
ਮੌਕੇ ਦੀ ਡਿਮਾਂਡ ਹੁੰਦੀ ਹੈ, ਪਰ ਕੋਈ ਮਨਾ ਨਹੀਂ ਕਰਦਾ।
ਯਾਰ, ਕਾਲੇ ਦੇਖੋ, ਮੈਂ ਇੱਕ ਗੱਲ ਸੁਣੋ, ਮੈਂ ਭਾਵੇਂ MLA ਜਾਂ ਮੈਂ ਕੁਝ ਵੀ ਹਾਂ, ਪਰ ਮੈਂ ਤੁਹਾਡੇ ਨਾਲ ਮੇਰਾ ਭਰਾਵਾਂ ਵਾਲਾ ਰਿਸ਼ਤਾ ਹੈ। ਜਿੱਥੇ ਮੈਨੂੰ ਜਿਹੜਾ ਮੈਥੋਂ ਵੱਡਾ ਹੈ, ਉਹ ਮੈਨੂੰ ਛੋਟਾ ਭਰਾ ਕਰਕੇ ਕਹਿ ਸਕਦਾ ਹੈ, ਜਿਹੜਾ ਮੈਥੋਂ ਛੋਟਾ ਮੈਨੂੰ ਵੱਡਾ ਭਰਾ ਕਹਿ।
ਅਸੀਂ ਤਾਂ ਭਰਾਵਾਂ ਵਾਲਾ
ਮੈਂ ਹਰ ਕੰਮ ਲਈ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ। ਜਦੋਂ ਮਰਜ਼ੀ ਕਹੋ ਮੈਨੂੰ, ਡੱਲੇਵਾਲ ਸਾਹਿਬ ਬਣਾਉਣ, ਘਰੇ ਬਣਾਉਣ, ਮੈਂ ਘਰੇ ਵੀ ਜਾਊਂਗਾ।
ਫਿਰ ਇੱਕ ਨੰਬਰ ਹੋਰ ਹੈ, ਤੁਹਾਡੇ ਬਿਆਨ ਸੀ, ਮੈਂ MLA ਬਣਦੇ ਸਾਰ ਫਰੀਦਕੋਟ ਦੀ ਮਿੱਲ ਚਲਾਉਂ, ਤੇ ਉਹ ਖੰਜਰ ਬਣੀ
ਲੱਗੀ। ਬਾਈ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ।
ਨਾ ਜੀ, ਗੱਲਾਂ ਚ
ਇੱਕ ਮਿੰਟ, ਉਹ ਯਾਰ ਸੁਣ ਤਾਂ ਲਓ।
ਜਵਾਬ।
ਮੈਂ ਐਗਰੀਕਲਚਰ ਕਮੇਟੀ, ਕਿਸਾਨ ਜਿਹੜੀ ਕਿਸਾਨਾਂ ਨਾਲ ਸੰਬੰਧਿਤ 11 ਮਹਿਕਮੇ, ਮੈਂ ਉਸ ਕਮੇਟੀ ਦਾ ਮੈਂਬਰ ਹਾਂ ਔਰ Punjab ਦੀਆਂ ਕੱਲੀ ਫਰੀਦਕੋਟ ਨਹੀਂ, ਸਾਰੀਆਂ ਖੰਡ ਮਿੱਲਾਂ ਨੂੰ ਚਲਾਉਣ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ। ਵਿਧਾਨ ਸਭਾ ਦੇ ਵਿੱਚੋਂ ਜਿਹੜਾ ਰੱਖਿਆ ਆ, ਜ਼ਮੀਨ ਵਿਕਦੀ ਸੀ ਪੁੱਡਾ ਨੂੰ, ਜ਼ਮੀਨ ਵਾਪਸ ਕਰਾਈ ਹੈ ਸਰਕਾਰ ਨੂੰ। ਸਰਕਾਰ ਦੇ ਕੰਮਾਂ ਤੇ ਸਮਾਂ ਲੱਗਦਾ ਹੈ, ਪਰ ਜਿਹੜੀ ਹੈ ਨਹੀਂ ਹੁਣ ਨੂੰ ਪਲਾਟ ਕੱਢਦੇ ਨਹੀਂ ਸੀ ਅਗਲਿਆਂ ਨੇ।
ਉਹ ਪਲਾਟ ਤੇ ਜੋ ਕੱਟੇ ਹੀ ਜਾਣੇ।
ਘਰ ਨਹੀਂ ਪੈਂਦਾ, ਇੱਕ ਘਰ ਕੰਪਲੀਟ ਨਹੀਂ ਹੁੰਦਾ 3 ਸਾਲਾਂ 'ਚ।
ਸ਼ੂਗਰ ਮਿੱਲ ਬਣਾ ਕੇ ਦੇਵਾਂਗਾ, ਤੁਹਾਡੇ ਨਾਲ ਵਾਅਦਾ ਕੀਤਾ ਹੈ। ਕੋਈ ਨਹੀਂ ਕਾਲੇ, ਜਦੋਂ ਮਰਜ਼ੀ ਜੇ ਤੂੰ ਯਾਰ, ਜਦੋਂ ਮਰਜ਼ੀ ਡੱਲੇਵਾਲ ਸਾਹਿਬ ਮੈਨੂੰ ਰਾਤ ਨੂੰ 12 ਵਜੇ ਵੀ
ਯਾਰ, ਜਦੋਂ ਮਰਜ਼ੀ। ਯਾਰ, ਜਦੋਂ ਮਰਜ਼ੀ, ਜਦੋਂ ਮਰਜ਼ੀ।